ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤਇੰਦਰ ਸਿੰਘ ਭੱਟੀ। ਰੋਟਰੀ ਕਲੱਬ ਖਰੜ ਵੱਲੋਂ ਬਲੱਡ ਡੋਨੇਸ਼ਨ ਕੈਂਪ ਸਿਵਲ ਹਸਪਤਾਲ ਖਰੜ ਵਿਖੇ ਲਗਾਇਆ ਗਿਆ। ਰੈੱਡ ਕਰਾਸ ਚੰਡੀਗੜ੍ਹ ਦੇ ਸਹਿਯੋਗ ਨਾਲ ਸਰਟੀਫਿਕੇਟ ਵੀ ਦਿੱਤੇ ਗਏ। ਮੁੱਖ ਮਹਿਮਾਨ ਵਜੋਂ ਡਾਕਟਰ ਰਜੇਸ਼ ਕੁਮਾਰ, ਐਸਐਮਓ ਸਿਵਲ ਹਸਪਤਾਲ ਖਰੜ, ਐਮਡੀ ਮੈਡੀਸਨ ਨੇ ਕੀਤੀ ਸ਼ਿਰਕਤ। ਆਓ ਤੁਹਾਨੂੰ ਦਿਖਾਈਏ ਮੌਕੇ ਦੀਆਂ ਲਾਈਵ ਤਸਵੀਰਾਂ। ਕੀ ਕਹਿੰਦੇ ਨੇ ਰੋਟਰੀ ਕਲੱਬ ਖਰੜ ਦੇ ਅਹੁਦੇਦਾਰ, ਆਓ ਸੁਣੀਏ।
B A K S H.
S I S.
Last time ਫਿਰ ਉਹ
ਹਾਂ, ਕੁਝ ਥੱਲੇ ਮਸ਼ੀਨ ਇਦਾਂ ਦੀ ਆ।
ਜਦੋਂ ਨਾ ਜੀ ਕੋਈ ਗੱਲ ਕਰਦੇ ਪੜ੍ਹਦੇ।
ਹਾਂਜੀ, ਕੀ ਨਾਮ ਹੈ ਜੀ? ਬਲੱਡ ਡੋਨੇਸ਼ਨ ਕਿੰਨੀ ਵਾਰ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਮੇਰ ਸਿੰਘ ਹੈ ਜੀ, ਪਿੰਡ ਗੜਾਂਗਾ ਜੀ, ਅਤੇ ਮੈਂ ਸੈਂਤੀ ਵਾਰ ਪਹਿਲਾਂ ਦਾਨ ਕਰ ਚੁੱਕਾ ਜੀ ਅਤੇ ਅਠੱਤੀ ਵਾਰ ਆ ਜੀ, ਅਤੇ ਮੈਨੂੰ ਮਾਸਟਰ ਕਾਰਡ ਵੀ ਮਿਲਿਆ ਹੋਇਆ ਜੀ ਪੀ ਜੀ ਆਈ ਤੋਂ। ਦੋ ਮੇਰੇ ਕੋਲ ਮਾਸਟਰ ਕਾਰਡ ਨੇ ਅਤੇ ਹਾਂਜੀ, ਅਠੱਤੀ ਵਾਰ ਮੈਂ ਖੂਨਦਾਨ ਕਰ ਚੁੱਕਾ ਅਤੇ ਮੈਨੂੰ ਪੀ ਜੀ ਆਈ ਤੋਂ ਮਾਸਟਰ ਕਾਰਡ ਮਿਲ ਚੁੱਕੇ ਆ ਜੀ ਦੋ, ਅਤੇ ਇਹ ਭਾਅ ਜੀ ਪੰਜ ਵਾਰ ਖੂਨਦਾਨ ਕਰ ਚੁੱਕੇ ਆ ਜੀ। ਅਤੇ ਮੈਂ ਇਹੀ ਸਮਾਜ ਨੂੰ ਸ- ਸੁਨੇਹਾ ਦੇਣਾ ਚਾਹੁੰਦਾ ਵੀ ਨੌਜਵਾਨ ਵੱਧ ਤੋਂ ਵੱਧ ਖੂਨਦਾਨ ਕਰਕੇ ਸੇਵਾ ਸਫਲ ਕਰੋ, ਇਹ ਤੋਂ ਬੜਾ ਆਪਾਂ ਨੂੰ ਕੋਈ ਦਾਨ ਨਹੀਂ ਹੈ। ਧੰਨਵਾਦ ਜੀ।
ਰੋਟਰੀ ਕਲੱਬ ਖਰੜ ਵੱਲੋਂ ਜੋ ਸਿਵਲ ਹਸਪਤਾਲ ਖਰੜ ਵਿਖੇ ਬਲੱਡ ਡੋਨੇਸ਼ਨ ਕੈਂਪ ਲਾਇਆ, ਰੇਖੀ ਸਾਹਿਬ, ਇਸ ਬਾਰੇ ਦੱਸੋ ਜੀ।
ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਹਰਪ੍ਰੀਤ ਸਿੰਘ ਰੇਖੀ, ਰੋਟਰੀ ਕਲੱਬ ਰੋਟਰੀ ਡਿਸਟ੍ਰਿਕਟ ਦਾ ਅਸਿਸਟੈਂਟ ਗਵਰਨਰ ਤਿੰਨ ਜ਼ੀਰੋ ਅੱਠ ਜ਼ੀਰੋ। ਮੈਂ ਦੱਸਣਾ ਚਾਹਾਂਗਾ ਕਿ ਸਾਡੇ ਰੋਟਰੀ ਕਲੱਬ ਵੱਲੋਂ ਸਾਲ, ਮਤਲਬ ਕਈ ਸਾਲਾਂ ਤੋਂ ਦੋ ਚੀਜ਼ਾਂ ਤੇ ਬਹੁਤ ਐਮਫਸਾਈਜ਼ ਕੀਤਾ ਜਾ ਰਿਹਾ, ਜੀਂਦੇ ਜੀ ਖੂਨਦਾਨ ਤੇ ਜਾਂਦੇ ਜਾਂਦੇ ਅੱਖਾਂ ਦਾਨ। ਅੱਜ ਖੂਨਦਾਨ ਦੇ ਸੰਬੰਧ ਵਿੱਚ ਸਾਡੇ ਵਲੰਟਰੀ ਕੈਂਪ ਲਗਾਇਆ ਹੈ ਬਲੱਡ ਡੋਨੇਸ਼ਨ ਦਾ ਰੋਟਰੀ ਕਲੱਬ ਵੱਲੋਂ ਸਿਵਲ ਹਸਪੀਟਲ ਤੇ ਰੈੱਡ ਕਰਾਸ ਦੇ ਸਹਿਯੋਗ ਨਾਲ ਅਸੀਂ ਇੱਥੇ ਲਗਾ ਰਹੇ ਹਾਂ ਤੇ ਪ੍ਰੋਜੈਕਟ ਚੇਅਰਮੈਨ ਸਾਡੇ ਹੈਗੇ ਨੇ ਬਲਜਿੰਦਰ ਸਿੰਘ ਜੀ, ਉਹਨਾਂ ਦੀ ਅਗਵਾਈ 'ਚ ਇਹ ਕੈਂਪ ਚੱਲ ਰਿਹਾ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਕੈਂਪ ਬਾਰੇ?
ਵੈਸੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਰੋਟਰੀ ਕਲੱਬ ਖਰੜ ਵੱਲੋਂ ਜੋ ਸਾਡੀ ਰੋਟਰੀ ਕਲੱਬ ਦੀ ਪਰੰਪਰਾ ਹੈ ਵੀ ਸਾਲ ਵਿੱਚ ਨੂੰ ਜੀ ਅਸੀਂ ਹਰੇਕ ਤਿੰਨ ਮਹੀਨੇ ਬਾਅਦ ਇੱਕ ਸਾਲ ਵਿੱਚ ਚਾਰ ਕੈਂਪ ਲਗਾਉਂਦੇ ਹਾਂ। ਸਿਵਲ ਹਸਪਤਾਲ ਖਰੜ ਵਿੱਚ ਸਾਡੇ ਪ੍ਰਧਾਨ ਜੀ ਹਿੰਮਤ ਸਿੰਘ ਤੇ ਮੇਰੇ ਹੋਰ ਸੀਨੀਅਰ ਰੋਟਰੀ ਮੈਂਬਰ ਖੜ੍ਹੇ ਹੈ ਤੇ ਮੈਨੂੰ ਰੋਟਰੀ ਕਲੱਬ ਨੇ ਇਸ ਪ੍ਰੋਜੈਕਟ ਦੀ ਚੇਅਰਮੈਨੀ ਦਿੱਤੀ ਹੈ ਤੇ ਸਾਰੇ ਮੈਂਬਰ ਹੁੰਮ ਹੁਮਾ ਕੇ ਪਹੁੰਚ ਰਹੇ ਹੈ ਤੇ ਹੁਣ ਵੀ ਪਹੁੰਚੇ ਹੋਏ ਜੀ। ਸਾਡਾ ਬਹੁਤ ਵਧੀਆ ਕੈਂਪ ਚੱਲ ਰਿਹਾ ਹੈ। ਹੁਣ ਤੱਕ ਪੈਂਤੀ ਡੋਨਰਾਂ ਨੇ ਆਪਣਾ ਖੂਨਦਾਨ ਕੈਂਪ ਕਰ ਖੂਨ ਦੇ ਦਿੱਤਾ ਹੈ ਤੇ ਬਾਕੀ ਆ ਰਹੇ ਹੈ ਜੀ। ਸਾਡਾ ਬਹੁਤ ਵਧੀਆ ਇਹ ਚੱਲ ਰਿਹਾ ਸੀ। ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਇੱਕ ਬਹੁਤ ਵੱਡੀ ਸੇਵਾ ਹੈ ਖੂਨਦਾਨ ਦੀ ਤੇ ਇਹਦੇ ਵਿੱਚ ਕੋਈ ਜੱਕਣ ਵਾਲੀ ਗੱਲ ਨਹੀਂ, ਹੁੰਮ ਹੁਮਾ ਕੇ ਖੂਨਦਾਨ ਕਰਨਾ ਚਾਹੀਦਾ।